ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ ਅੱਜ ਪਿੰਡ ਜੱਟਪੁਰਾ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਵਸੀਆਂ ਜਗਰਾਉਂ ਨਜ਼ਦੀਕ, ਜਿੱਥੇ ਕਿ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਛੇਵੇਂ ਪਾਤਸ਼ਾਹ ਸਤਿਗੁਰੂ ਜੀ ਮੀਰੀ ਪੀਰੀ ਦੇ ਮਾਲਕ ਕਿਰਪਾਲੂ ਦਿਆਲੂ ਸਤਿਗੁਰੂ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਇਹ ਅਸਥਾਨ ਹੈ। ਸਤਿਗੁਰੂ ਜੀ ਮਾਲਵੇ ਦੀ ਧਰਤੀ ਨੂੰ ਤਾਰਦੇ ਹੋਏ ਨਗਰ ਸਿੱਧਵਾਂ, ਵਿਰਕ ਔਰ ਹੇਰਾਂ ਤੋਂ ਬਾਅਦ ਇਸ ਅਸਥਾਨ ਨੂੰ ਸਤਿਗੁਰੂ ਜੀ ਨੇ ਭਾਗ ਲਾਉਣਾ ਕੀਤੇ। ਬਹੁਤ ਸਾਰੇ ਸਿੱਖ ਸੇਵਕਾਂ ਸਮੇਤ ਚਰਨ ਪਾ ਕੇ ਇਸ ਅਸਥਾਨ ਨੂੰ ਪਵਿੱਤਰਤਾ ਪ੍ਰਦਾਨ ਕੀਤੀ ਹੈ ਔਰ ਨਗਰ ਨਿਵਾਸੀ ਸੰਗਤਾਂ ਦੀ ਸੇਵਾ ਤੋਂ ਖੁਸ਼ ਹੋ ਕੇ ਧੰਨ ਸ੍ਰੀ ਗੁਰੂ ਗੁਰੂ ਹਰਗੋਬਿੰਦ ਮਹਾਰਾਜ ਜੀ ਸੰਗਤਾਂ ਨੂੰ ਗਿਆਨ ਉਪਦੇਸ਼ ਪ੍ਰਦਾਨ ਕਰਨ ਲੱਗੇ। ਇਸ ਅਸਥਾਨ ਨੂੰ ਵਰ ਬਖਸ਼ਿਸ਼ ਕੀਤਾ ਕਿ ਜਿਹੜਾ ਵੀ ਪ੍ਰਾਣੀ ਇਸ ਅਸਥਾਨ ਤੇ ਸ਼ਰਧਾ ਭਾਵਨਾ ਸਹਿਤ ਸੇਵਾ ਭਾਵਨਾ ਕਰੇਗਾ, ਉਸ ਨੂੰ ਮੂੰਹ ਮੰਗੀਆਂ ਮੁਰਾਦਾਂ ਪ੍ਰਾਪਤ ਹੋਣਗੀਆਂ, ਦਾਤਾਂ ਮਿਲਣਗੀਆਂ, ਖਾਲੀ ਝੋਲੀਆਂ ਭਰਨਗੀਆਂ ਅਤੇ ਉਸ ਦਾ ਲੋਕ ਪਰਲੋਕ ਦੋਨੋਂ ਸਵਾਰ ਦਿੱਤੇ ਜਾਵਣਗੇ। ਜਿਸ ਲੱਕੜ ਦੇ ਕੀਲੇ ਨਾਲ ਸਤਿਗੁਰੂ ਜੀ ਨੇ ਘੋੜਾ ਬੰਨਿਆ ਸੀ, ਉਸ ਤੋਂ ਜੰਡਸਰ ਸਾਹਿਬ ਦਰਖਤ ਪ੍ਰਾਪਤ ਹੋਣਾ ਕੀਤਾ, ਜਿਹੜਾ ਅੱਜ ਵੀ ਸਤਿਗੁਰ ਦੀ ਯਾਦ ਨੂੰ ਤਾਜ਼ਾ ਕਰ ਰਿਹਾ, ਦਰਸਾ ਰਿਹਾ। ਜੰਡਸਰ ਸਾਹਿਬ ਜੀ ਸੱਜੇ ਪਾਸੇ ਜੋ ਸਰੋਵਰ ਬਣਿਆ, ਇੱਥੇ ਪਹਿਲਾਂ ਕੱਚੀ ਢਾਬ ਸੀ, ਜਿਸ ਵਿੱਚ ਸ੍ਰੀ ਗੁਰੂ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਸਿੱਖਾਂ ਸਮੇਤ ਇਸ਼ਨਾਨ ਕੀਤਾ, ਵਰ ਪ੍ਰਦਾਨ ਕੀਤਾ। ਅੱਜ ਤੋਂ ਬਾਅਦ ਇਸ ਅਸਥਾਨ ਵਿਖੇ ਗੁਰੂ ਸਰ ਪ੍ਰਾਪਤ ਹੋਵਣਗੇ। ਜੋ ਵੀ ਪ੍ਰਾਣੀ ਸ਼ਰਧਾ ਨਾਲ ਇਸ ਅਸਥਾਨ ਤੇ ਇਸ਼ਨਾਨ ਕਰੇਗਾ, ਉਸ ਦੀ ਹਰ ਬਿਮਾਰੀ ਦਾ ਨਾਸ਼ ਹੋਵੇਗਾ। ਬਹੁਤ ਸਾਰੇ ਬਿਰਧ ਬਜ਼ੁਰਗਾਂ ਨੇ ਦੱਸਿਆ ਕਿ ਸਾਡੇ ਵੇਖਦਿਆਂ ਵੇਖਦਿਆਂ ਬਹੁਤ ਸਾਰਿਆਂ ਜਾਨਲੇਵਾ ਜਿਹੜੀਆਂ ਬਿਮਾਰੀਆਂ ਨੇ ਨਾਸ਼ ਹੋਣਾ ਕੀਤੀਆਂ ਨੇ ਸਤਿਗੁਰ ਦੇ ਪਵਿੱਤਰ ਪਵਿੱਤਰ ਸਤਿਗੁਰ ਦੇ ਬਚਨਾਂ ਦੇ ਨਾਲ। ਜਿਵੇਂ ਕਿ ਚਮੜੀ ਦਾ ਰੋਗ, ਕਿਸੇ ਪਰਿਵਾਰ ਨੂੰ ਘਰ ਦੇ ਵਿੱਚ ਔਲਾਦ ਦੀ ਪ੍ਰਾਪਤੀ ਨਾ ਹੋਣਾ, ਉਹਦੀ ਪ੍ਰਾਪਤੀ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਕਾਫੀ ਪਰਿਵਾਰਾਂ ਨੇ ਸੰਤਾਨ ਦੀ ਪ੍ਰਾਪਤੀ ਕੀਤੀ ਹੈ, ਜੋ ਕਿ ਮਿਸਾਲ ਇਸ ਨਗਰ ਦੇ ਵਿੱਚ ਵੀ ਇੱਕ ਬੀਬੀ ਨੂੰ ਪ੍ਰਾਪਤ ਹੋਈ ਹੈ। ਸਾਰਿਆਂ ਸੰਗਤਾਂ ਨੂੰ ਪੁੱਤਰ ਦੇ ਮਿੱਠੇ ਮੇਵੇ ਸਤਿਗੁਰ ਨੇ ਬਖਸ਼ਿਸ਼ ਕੀਤੇ ਨੇ। ਬਹੁਤ ਸਾਰੀਆਂ ਸੰਗਤਾਂ ਇਸ ਸਥਾਨ ਵਿਖੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ, ਜੋ ਕਿ ਪੂਰਨਮਾਸ਼ੀ ਦੇ ਸ਼ੁਭ ਦਿਹਾੜੇ ਦੇ ਸੰਬੰਧ ਵਿੱਚ ਅੰਮ੍ਰਿਤ ਵੇਲੇ ਦੀਵਾਨ ਵੀ ਸਜਦੇ ਨੇ, ਸੰਗਤਾਂ ਇਸ਼ਨਾਨ ਕਰਨ ਵਾਸਤੇ ਪਹੁੰਚਦੀਆਂ ਨੇ ਔਰ ਸਤਿਗੁਰ ਦੇ ਸਨਮੁਖ ਮਨ ਦੀਆਂ ਭਾਵਨਾਵਾਂ ਸੰਪੂਰਨ ਕਰਦੀਆਂ, ਪ੍ਰੇਮ ਸ਼ਰਧਾ ਨਾਲ ਤਨ ਮਨ ਧਨ ਨਾਲ ਸੇਵਾ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਔਰ ਕਈ ਦਫਾ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਸ਼੍ਰੀ ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ, ਸ਼੍ਰੀ ਸਾਹਿਜ ਪਾਠ ਦੀਆਂ ਸੇਵਾਵਾਂ ਕਰਵਾਉਂਦੇ, ਲੰਗਰਾਂ ਦੇ ਵਿੱਚ ਰਸਤਾਂ ਵਸਤਾਂ ਲਿਆ ਕੇ ਸੇਵਾਵਾਂ ਪ੍ਰਦਾਨ ਕਰਦੇ। ਕਾਫੀ ਸੇਵਾਵਾਂ ਇੱਥੋਂ ਦੀਆਂ ਚੱਲ ਰਹੀਆਂ। ਇੱਥੋਂ ਦੀ ਪ੍ਰਬੰਧਕ ਕਮੇਟੀ ਸਤਿਗੁਰ ਦੀ ਕਿਰਪਾ ਦੇ ਨਾਲ ਸੁਚੱਜੇ ਢੰਗ ਦੇ ਨਾਲ ਸੇਵਾਵਾਂ ਨਿਭਾ ਰਹੀ। ਗਿਆਨੀ ਹਰਦੀਪ ਸਿੰਘ ਖੁਸ਼ਦਿਲ ਇੱਥੋਂ ਦੇ ਹੈੱਡ ਗ੍ਰੰਥੀ, ਜੋ ਕਿ ਬੜੇ ਸੁਚੱਜੇ ਢੰਗ ਦੇ ਨਾਲ ਸੇਵਾਵਾਂ ਨਿਭਾ ਰਹੇ ਨੇ। ਇਸ ਅਸਥਾਨ ਤੇ ਆਪ ਸੰਗਤਾਂ ਵੀ ਪਹੁੰਚ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ ਯਤਨ ਕਰਿਓ, ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।